ਅੱਜ ਅਸੀਂ ਲੋਹੀਆਂ ਵਿਖੇ ਪਹੁੰਚੇ ਹਾਂ। ਬਾਰ-ਬਾਰ ਆ ਟਰੱਕ ਯੂਨੀਅਨ ਦੇ ਲਾਗੇ ਖੇਤਾਂ ਦੇ ਵਿੱਚ ਇਕੱਲਾ ਹੀ ਘਰ ਆ। ਇੱਧਰ ਦੇਖ ਸਕਦੇ ਆ ਇੱਕ ਕਿਰਤੀ ਸਿੱਖ ਦਾ। ਇੱਥੇ ਆਉਣ ਦਾ ਮਤਲਬ ਇਹ ਆ ਕਿ ਆਪਾਂ ਸੁਣਦੇ ਆਏ ਮੁੜ ਤੋਂ ਕੁਲਦੀਪ ਮਾਨਕ ਨੇ ਬੜਾ ਵਧੀਆ ਗਾਇਆ ਸੀ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਤੇ ਹੋਰ ਵੀ ਆ ਕਹਿੰਦੇ ਮੈਂ ਮਾਂ ਵਰਗਾ ਛਾਂ ਜਿਹੜੀ ਕਿਤੇ ਲੱਭਦੀ ਨਹੀਂ, ਮਾਂ ਦੀ ਪੂਜਾ ਰੱਬ ਦੀ ਪੂਜਾ। ਇਹ ਜੋ ਬਜ਼ੁਰਗ ਤੁਸੀਂ ਦੇਖ ਰਹੇ ਹੋ ਔਰਤ, ਇਹਦਾ ਨਾਂ ਕੁਲਵੰਤ ਕੌਰ ਆ ਤੇ ਪਤੀ ਦਾ ਨਾਂ ਇਹ ਭੁਪਿੰਦਰ ਸਿੰਘ ਦੱਸਦੀ ਆ ਭਿੰਦਾ। ਪਿੰਡ ਇਹਨਾਂ ਦਾ ਗਾਂਧਰਾ ਨਕੋਦਰ ਦੇ ਲਾਗੇ, ਅ, ਜ਼ਿਲ੍ਹਾ ਜਲੰਧਰ ਦੇ ਵਿੱਚ ਆ। ਤੇ ਇਹਨਾਂ ਦੇ ਘਰ ਦੇ ਦੀ ਮੌਤ ਹੋ ਗਈ ਆ ਤੇ ਬੱਚਿਆਂ ਨੇ ਇਹਨਾਂ ਨੂੰ ਘਰੋਂ ਕੱਢਤਾ। ਕਾਫੀ ਚਿਰ ਗੁਰਦੁਆਰਾ ਬੇਰ ਸਾਹਿਬ ਵੱਖ-ਵੱਖ ਥਾਵਾਂ ਤੇ ਵਿਚਾਰੀ ਧੱਕੇ ਧੋੜੇ ਖਾਂਦੀ ਹੋਈ। ਇੱਕ ਦਿਨ ਇਹ ਜਿਹੜਾ ਗੁਰਸਿੱਖ ਆ, ਇਹ ਵੀ ਬੇਰ ਸਾਹਿਬ ਗਏ ਹੋਏ ਸੀਗੇ ਤੇ ਇਹਨਾਂ ਨੇ ਵੇਖਿਆ ਕਿ ਮਾਤਾ ਗਰਮੀ ਦੇ ਵਿੱਚ ਹੀ ਪਈ ਆ ਤੇ ਇੱਥੇ ਆਪਦੇ ਘਰੇ ਲੈ ਆਏ। ਪਹਿਲਾਂ ਘਰ ਦੇ ਵਿੱਚ ਇਹਨਾਂ ਦੀ ਵੀ ਘਰ ਵਾਲੀ ਦੀ ਡੈਥ ਹੋਈ ਆ ਤੇ ਨੌਜਵਾਨ ਲੜਕੀ ਸੀ ਜਿਹਦਾ ਪਿੱਛੇ ਫਰਵਰੀ ਦੇ ਵਿੱਚ ਇਸੇ ਸਾਲ ਜਿਹੜੀ ਮੈਰਿਜ ਹੋ ਗਈ ਆ ਤੇ ਹੁਣ ਮਾਤਾ ਇਕੱਲੀ ਰਹਿ ਰਹੀ ਆ। ਹੁਣ ਇਹਨਾਂ ਦੇ ਘਰ ਦੇ ਵਿੱਚ ਵੀ ਕੋਈ ਲੇਡੀਜ਼ ਮੈਂਬਰ ਨਹੀਂ ਹੈਗਾ ਜਿਹੜੀ ਇਹਦੀ ਸੇਵਾ ਕਰ ਸਕੇ ਤੇ ਬੜਾ ਔਖਾ ਪਿਆ ਵਾ। ਪਰ ਇਹਨਾਂ ਹਾਲਾਤਾਂ ਦੇ ਵਿੱਚ ਬਜ਼ੁਰਗਾਂ ਨੂੰ ਘਰੋਂ ਕੱਢਣਾ ਜਿਹੜੀ ਮੈਂ ਸਮਝਦਾ ਇਦੋਂ ਕੋਈ ਮਾੜੀ ਗੱਲ ਨਹੀਂ ਤੇ ਬੜੀ ਮਾੜੀ ਗੱਲ ਆ। ਤੇ ਜਥੇਦਾਰ ਜਿਨ੍ਹਾਂ ਦੇ ਘਰੇ ਇਹ ਮਾਤਾ ਰਹਿ ਰਹੀ ਆ, ਆਓ ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ ਕਿ ਕਿੰਨਾ ਕੁ ਚਿਰ ਹੋ ਗਿਆ ਮਾਤਾ ਆਈ ਨੂੰ ਤੇ ਕਿੰਨਾ ਦੇ ਹਾਲਾਤਾਂ ਦੇ ਵਿੱਚ ਇਹਦੇ ਕੋਲ ਇਹਨਾਂ ਦੇ ਕੋਲੇ ਆਈ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਆਪਣਾ?
ਜੋਗਿੰਦਰ ਸਿੰਘ ਜਥੇਦਾਰ ਜੋਗਿੰਦਰ ਸਿੰਘ ਨਿਹੰਗ ਸਿੰਘ ਜੀ।
ਜੀ, ਤੇ ਜਥੇਦਾਰ ਜੀ, ਇਹ ਮਾਤਾ ਕਿੰਨਾ ਕੁ ਚਿਰ ਦੀ ਤੁਹਾਡੇ ਕੋਲ ਰਹਿ ਰਹੀ ਹੈ ਜੀ?
ਤਕਰੀਬਨ ਦੋ ਕੁ ਸਾਲ ਹੋ ਗਏ ਜੀ।
ਅੱਛਾ, ਤੇ ਕਿੱਥੋਂ ਲੈ ਕੇ ਆਏ ਤੁਸੀਂ ਇਹਨਾਂ ਨੂੰ?
ਆ ਇਹ ਜੀ ਬੇ ਅਸੀਂ ਗਏ ਸੇਵਾ ਕਰਨ ਬੇਰ ਸਾਹਿਬ ਤੇ ਕਾਰ ਸੇਵਾ ਵਾਲੇ ਬਾਬੇ ਕਰਾਉਂਦੇ ਆ, ਅੱਠੀਂ ਦਿਨ ਜਾਂਦੇ ਹੁੰਦੇ ਸੀ ਐਤਵਾਰ ਦੀ ਐਤਵਾਰ। ਉੱਥੇ ਇਹ ਉੱਦਣ ਅਸੀਂ ਵਿਆਹ ਆਪਣੇ ਮੀਂਹ ਆ ਗਿਆ ਕਾਫੀ, ਦੋ ਘੰਟੇ ਮੀਂਹ ਪੈਂਦਾ ਰਿਹਾ ਤੇ ਅਸੀਂ ਫਿਰ ਦੀਵਾਨ ਹਾਲ ਦੇ ਵਿੱਚ ਸ- ਚਲੇ ਗਏ। ਗੁੜੀਆ ਵੀ ਨਾਲ ਸੀ, ਦੋ ਚਾਰ ਪੰਜ ਚਾਰ ਸਿੰਘ ਸੀ ਅਸੀਂ ਤੇ ਅਸੀਂ ਉੱਥੇ ਹੀ ਗਏ ਤੇ ਜਾ ਕੇ ਦੇਖਿਆ ਇੱਕ ਬਜ਼ੁਰਗ ਬ- ਬਿਰਧ ਬਜ਼ੁਰਗ ਸੀਗਾ ਤੇ ਇੱਕ ਵਿਚਾਰੇ ਇਹ ਸੀ ਤੇ ਹੋਰ ਵੀ ਸਾਥੀ ਬੈਠੇ ਸੀਗੇ। ਤੇ ਇਹ ਇਹਨਾਂ ਨੂੰ ਪੁੱਛਿਆ, ਬ- ਗੱਲਾਂ ਹੋ ਰਹੀਆਂ ਸੀ, ਆਪਸ ਵਿੱਚ ਗੱਲਾਂ ਕਰ ਰਹੇ ਸੀ ਤੇ ਸੁਣ ਰਹੇ ਸੀਗੇ। ਤੇ ਜਦੋਂ ਇਹਨਾਂ ਨੇ ਗੱਲਾਂ ਕਰਦੇ ਕਰਦੇ ਸੁਣਿਆ ਤਾਂ ਸਾਨੂੰ ਦੁੱਖ ਆਇਆ। ਤੇ ਇੱਕ ਆਇਆ ਨਿਹੰਗ ਸਿੰਘ ਆਇਆ ਜਥੇਦਾਰ, ਜਿਹੜਾ ਗੇਟ ਤੇ ਰਹਿੰਦਾ ਸੀਗਾ ਸੇਵਾਦਾਰ, ਬਰਛਾ ਦੇ ਕੋਲ ਫੜਿਆ ਸੀਗਾ ਤੇ ਉਹ ਤੁਸੀਂ ਆਹ ਲਾਈਟ ਨਹੀਂ ਜਗਾਉਣੀ, ਉਹ ਪੱਖਾ ਨਹੀਂ ਚਲਾਉਣਾ ਰਾਤ ਦੇ ਟਾਈਮ, ਬਿਲਕੁਲ ਪੱਖਾ ਨਹੀਂ ਚਲਾਉਣਾ, ਬਿੱਲ ਬਹੁਤ ਆਉਂਦਾ, ਉਹ ਲਾਈਟ ਨਹੀਂ ਜਗਾਉਣੀ ਤੇ ਤੁਸੀਂ ਜੇ ਰਹਿਣਾ ਵਾ ਤੇ ਇੱਥੇ ਉੱਦਾਂ ਹੀ ਰਹਿਣਾ ਵਾ ਤੇ ਕੋਈ ਪੱਖਾ ਨਹੀਂ ਚੱਲਣਾ ਚਾਹੀਦਾ, ਕੋਈ ਲਾਈਟ ਨਹੀਂ ਜਗਣੀ ਚਾਹੀ ਚਾਹੀਦੀ। ਇੱਦਾਂ ਉਹਨੇ ਭੱਦੇ ਸ਼ਬਦ ਵਰਤੇ ਤੇ ਸਾਨੂੰ ਬੜਾ ਮਹਿਸੂਸ ਹੋਇਆ। ਫਿਰ ਇਹਨਾਂ ਨੂੰ ਪੁੱਛਿਆ ਗਿਆ ਤੇ ਅਸੀਂ ਕਿਹਾ ਵੀ ਕਿੱਦਾਂ ਕਿੱਦਾਂ ਹੋਈ ਆ, ਕਿ ਇਹਨੇ ਮਾਤਾ ਨੇ ਦੱਸਿਆ ਵੀ ਸ- ਮੇਰੀ ਨੂੰਹ ਪੁੱਤ ਨੇ ਮੈਨੂੰ ਮਾਰ ਕੁੱਟ ਕੇ ਘਰੋਂ ਕੱਢ ਦਿੱਤਾ ਵਾ।
ਤੇ ਉਹਨਾਂ ਮੇਰੇ ਪ- ਉਹਨੂੰ ਕਿਹਾ ਪ੍ਰੂਫ ਕੋਈ, ਇਹ ਕਹਿੰਦੇ ਪ੍ਰੂਫ ਵੀ ਸਾੜ ਦਿੱਤੇ ਆ ਮੇਰੇ, ਕੋਈ ਆਧਾਰ ਕਾਰਡ ਨਹੀਂ ਵਗੈਰਾ, ਕੋਈ ਕਿਸੇ ਤਰ੍ਹਾਂ ਦਾ ਪ੍ਰੂਫ ਹੈ ਨਹੀਂ ਗਾ ਇਸ ਮੌਕੇ। ਤੇ ਦਵਾਈ ਦੀਆਂ ਦੀਆਂ ਰਿਪੋਰਟਾਂ ਸੀ, ਉਹ ਜਿਹੜੀ ਮਾੜੀ ਮੋਟੀ ਉਹ ਵੀ ਕੋਈ ਸਾੜ ਦਿੱਤੀ ਆ, ਕੱਪੜੇ ਵੀ ਸਾੜ ਦਿੱਤੇ, ਕਾਫੀ ਸਮਾਨ ਸਾੜਿਆ ਗਿਆ। ਇਸ ਤੋਂ ਇਲਾਵਾ ਫਿਰ ਉਹ ਕਹਿੰਦੇ ਵੀ ਮੇਰੇ ਨਾਲ ਚੱਲੋ, ਮੈਨੂੰ ਹੱਕ ਦਿਵਾਓ ਮੇਰਾ ਬਣਦਾ। ਅਸੀਂ ਕਿਹਾ ਵੀ ਹੱਕ ਚੱਲ ਬਾਅਦ 'ਚ ਦੇਖਾਂਗੇ, ਜਿੱਦਾਂ ਵੀ ਹੋਇਆ ਆਪਾਂ ਹੋਰ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਤੇ ਜਦੋਂ ਗੱਲਬਾਤ ਕਰਦਿਆਂ ਕਰਦਿਆਂ ਸੋਚਿਆ ਵੀ ਬਾਅਦ ਕਾਫੀ ਉਹਨੇ ਪਰੇਸ਼ਾਨ ਕੀਤਾ ਤੇ ਮਾਤਾ ਨੂੰ ਆਖਿਆ ਵੀ ਇੱਦਾਂ ਕਰੋ ਮਾਤਾ, ਗੁੜੀਆ ਵੀ ਨਾਲ ਸੀ ਸਾਡੀ, ਹੋਰ ਸ- ਸੇਵਾਦਾਰ ਵੀ ਨਾਲ ਸੀ। ਅਸੀਂ ਕਿਹਾ ਵੀ ਜੇ ਤੁਸੀਂ ਨੂੰ ਹੋਰ ਨਹੀਂ ਤੇ ਤੁਸੀਂ ਇੱਦਾਂ ਕਰੋ, ਦੋ ਦਿਨ ਸਾਡੇ ਕੋਲ ਚੱਲ ਕੇ ਦੇਖੋ, ਸਾਡੀ ਦੋਹਤੀ ਆ, ਸਾਡੀ ਗੁੜੀਆ ਵਾ, ਤੇ ਸਾਨੂੰ ਕਿਤੇ ਨਾ ਕਿਤੇ ਜਾਂਦਿਆਂ, ਕਿਤੇ ਕੰਮ ਕਾਰ ਜਾਂਦਿਆਂ ਸਾਨੂੰ ਵੇਲਾ ਕੋਲਾ ਜ਼ਰੂਰ ਹੋ ਜਾਂਦਾ ਵਾ। ਤੇ ਜੇ ਤੁਹਾਨੂੰ ਚੰਗਾ ਲੱਗੇ ਤੇ ਓਨਾ ਚਿਰ ਜਿੰਨਾ ਚਿਰ ਬੱਚੇ ਘਰ ਵਾ ਓਨਾ ਚਿਰ ਸਾਡੇ ਕੋਲ ਰਹਿ ਸਕਦੇ ਆ ਖੁੱਲ੍ਹੇ ਲਫ਼ਜ਼ਾਂ 'ਚ। ਬਾਕੀ ਜੇ ਤੁਸੀਂ ਦੋ ਦਿਨ ਜਾ ਕੇ ਦੇਖੋ, ਜੇ ਤੁਹਾਡਾ ਮਨ ਚਿੱਤ ਜੰਮੇ ਲੱਗੇ ਤੇ ਤੁਸੀਂ ਰਹਿ ਜਾਣਾ ਵਾ, ਰਹਿਣਾ ਵਾ। ਜੇ ਨਾ ਤੁਹਾਡਾ ਮਨ ਚਿੱਤ ਲੱਗੇ ਤੇ ਤੁਸੀਂ ਸਾਨੂੰ ਇਸੇ ਤਰ੍ਹਾਂ ਹੀ ਅਸੀਂ ਮਾਂ ਪੇਤ ਹੀ ਇੱਥੇ ਛੱਡ ਜਾਵਾਂਗੇ ਬੇਰ ਸਾਹਿਬ, ਜਾਂ ਜਿੱਥੇ ਵੀ ਕਹੋ ਉੱਥੇ ਛੱਡ ਜਾਵਾਂਗੇ। ਇਹ ਜੀ ਸਾਡੇ ਨਾਲ ਤਿਆਰ ਹੋ ਕੇ ਆ ਗਏ ਆ। ਤੇ ਦੋ ਦਿਨ ਅਸੀਂ ਅਸੀਂ ਇਹਨੂੰ ਨੂੰ ਰੋਟੀ ਪਾਣੀ ਚਾਹ ਪਾਣੀ ਨਾਲ ਦਾ ਹੀ ਬੱਚਿਆਂ ਨੂੰ ਦਿੱਤਾ ਵਾ। ਪਹਿਲੋਂ ਇਹਨਾਂ ਨੂੰ ਛਕਾਉਣਾ, ਬਾਅਦ ਚ ਆਪ ਛਕਣਾ ਵਾ। ਅੱਛਾ, ਦੋ ਦਿਨ ਤੋਂ ਬਾਅਦ ਤੀਸਰੇ ਦਿਨ ਪੁੱਛਿਆ ਤੇ ਅਸੀਂ ਕਿਹਾ ਮਾਤਾ ਜੀ ਦੱਸੋ ਤੁਹਾਡਾ ਮਨ ਚਿੱਤ ਲੱਗਾ ਜਾਂ ਨਹੀਂ ਲੱਗਾ? ਇਹ ਕਹਿੰਦੇ ਸਾਡਾ ਮਨ ਚਿੱਤ ਲੱਗਾ। ਅਸੀਂ ਕਿਹਾ ਵੀ ਲੱਗਾ ਵਾ ਤਾਂ ਵੀ ਦੱਸਣਾ, ਨਹੀਂ ਲੱਗਾ ਤਾਂ ਵੀ ਦੱਸਣਾ। ਜੇ ਤੁਸੀਂ ਕਹੋ ਬੇਰ ਸਾਹਿਬ ਬੇਰ ਸਾਹਿਬ ਛੱਡ ਆਉਂਦੇ ਆ, ਜੇ ਕਹੋ ਤਾਂ ਗਾਂਧਰਾਂ ਗਾਂਧਰਾਂ ਛੱਡ ਆਉਣੇ, ਜਿੱਥੇ ਕਹੋ ਤੁਹਾਨੂੰ ਛੱਡ ਆਉਣੇ ਜੀ। ਅੱਛਾ, ਇਹ ਕਹਿੰਦੇ ਨਹੀਂ ਅਸੀਂ ਨਹੀਂ ਜਾਣਾ, ਸਾਡਾ ਮਨ ਚਿੱਤ ਲੱਗਾ ਵਾ ਹਜੇ। ਤੇ ਇਹ ਜੀ ਉਸੇ ਤਰ੍ਹਾਂ ਉਦੋਂ ਤੋਂ ਦੋ ਸਾਲ ਅੱਜ ਤੱਕ ਕਰੀਬ ਹੋ ਗਏ ਆ ਤੇ ਸਾਡੇ ਕੋਲ ਰਹਿ ਰਹੇ ਆ ਮਹਾਰਾਜ ਦੀ ਕਿਰਪਾ ਨਾਲ। ਤੇ ਜੇ ਦੇਖਭਾਲ ਵੀ ਕਰ ਰਹੇ ਆ ਜਿੰਨੀ ਕੁ ਜੋਗੇ ਆ, ਦਿਹਾੜੀਦਾਰ ਬੰਦੇ ਆ। ਤੇ ਹੁਣ ਜ- ਬੱਚੇ ਸੀਗੇ, ਬੱਚੇ ਕੋ ਅਮ, ਇਹ ਰੋਟੀ ਪਾਣੀ ਬਣਾਉਂਦੇ ਸੀ, ਹੁਣ ਤੇ ਰੋਟੀ ਪਾਣੀ ਆਪ ਨੂੰ ਵੀ ਮੈਨੂੰ ਔਖਾ ਵਾ ਤੇ ਇਹਨਾਂ ਦਾ ਤੇ ਔਖਾ ਹੈਗਾ ਹੀ ਹੈਗਾ ਵਿਚਾਰਿਆਂ ਦਾ। ਤੇ ਹੁਣ ਪ- ਕਈ ਵਾਰੀ ਭੁੱਖੇ ਤੇ ਆਏ, ਦੂਜੇ ਤੀਜੇ ਅ, ਨ- ਰਾਤ ਦੀਆਂ ਪੱਕੀਆਂ ਸਵੇਰ ਨੂੰ ਖਾਣੀਆਂ ਪੈਂਦੀਆਂ, ਖਾ- ਰਾਤ ਦੀਆਂ ਪੱਕੀਆਂ ਸ- ਸ਼ਾਮ ਨੂੰ ਖਾਣੀਆਂ ਪੈਂਦੀਆਂ, ਹਾਂਜੀ, ਸਵੇਰ ਨੂੰ ਖਾਣੀਆਂ ਪੈਂਦੀਆਂ। ਇਸ ਕਰਕੇ ਹੁਣ ਇਹਨਾਂ ਦਾ ਜਨਾਨਾ ਸਾਥ ਆ ਤੇ ਅਸੀਂ ਦੇਖਭਾਲ ਸਾਡੇ ਕੋਲ ਨਹੀਂ ਹੋ ਸਕਦੀ। ਮੌਕੇ 'ਤੇ ਰੋਟੀ ਪਾਣੀ ਵੀ ਥੋੜ੍ਹਾ ਜਿਹਾ ਔਖਾ ਵਾ, ਐਵੇਂ ਕਹੀਏ ਆਪਦੇ ਅਸੀਂ ਦੁੱਖ ਭੁੱਖ ਤਾਂ ਵੀ ਕੱਟ ਲਾਂਗੇ, ਪਰ ਇਹਨਾਂ ਦਾ ਔਖਾ ਵਾ। ਇਹਨਾਂ ਨੂੰ ਕਿਰਪਾ ਕਰਕੇ ਜਿੱਥੇ ਵੀ ਇਹਨਾਂ ਦਾ ਬਣੇ, ਅ, ਮੈਂ ਪਿੰਡ ਦੀ ਪੰਚਾਇਤ ਨੂੰ ਮੈਂ ਬੇਨਤੀ ਕਰਦਾ ਵੀ ਜਾਂ ਤਾਂ ਉਹ ਆਪ ਜਿੱਦਾਂ ਵੀ ਹੈਗਾ ਇਹਨਾਂ ਦਾ ਇੰਤਜ਼ਾਮ ਕਰਨ, ਤੇ ਬਿਰਧ ਸਰੀਰ ਵਾ, ਦੂਸਰਾ ਵਾ ਇਹਨਾਂ ਰੋਟੀ ਪਾਣੀ ਟਾਈਮ ਨਾਲ ਮਿਲੇ ਤੇ ਚਾਹ ਪਾਣੀ ਟਾਈਮ ਨਾਲ ਮਿਲੇ ਤੇ ਇਹਨਾਂ ਦੇਖਭਾਲ ਹੋਵੇ। ਤੇ ਇੱਥੇ ਹੁਣ ਮੈਂ ਇਕੱਲਾ ਰਹਿ ਰਿਹਾ ਵਾਂ ਤੇ ਇਹ ਔਖਾ ਇਹਨਾਂ ਦਾ ਵਿਚਾਰਿਆਂ ਦਾ ਔਖਾ ਵਾ। ਹਾਂਜੀ, ਸਾਡੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।